ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਹਰਮੀਤ ਸਿੰਘ, ਤੁਸੀਂ ਦੇਖ ਰਹੇ ਹੋ ਮੇਰਾ ਚੈਨਲ Electrical Engineer Harmeet Singh। ਕਦੀ ਅਸੀਂ ਸੋਚਿਆ ਹੈ ਕਿ ਅਕਸਰ ਹੀ ਵਾਸ਼ਿੰਗ ਮਸ਼ੀਨ ਨੂੰ, ਫਰਿੱਜ ਨੂੰ ਜਾਂ ਉਹ ਇਕਵਿਪਮੈਂਟ ਜਿਹੜੇ ਜਿਨ੍ਹਾਂ ਦੀ ਮੈਟਲ ਦੀ ਬਾਡੀ ਹੈ, ਅਸੀਂ ਜਦੀ ਕਦੀ ਵੀ ਟੱਚ ਕਰਦੇ ਹਾਂ ਤਾਂ ਸਾਨੂੰ ਕਰੰਟ ਫੀਲ ਹੁੰਦਾ। ਕਦੀ ਕੰਪਿਊਟਰ ਨੂੰ ਔਨ ਕਰਦੇ ਹਾਂ, ਉਹਦੀ ਮੈਟਲ ਦੀ ਬਾਡੀ ਹੁੰਦੀ ਹੈ ਤੇ ਸਾਨੂੰ ਕਰੰਟ ਫੀਲ ਹੁੰਦਾ। ਇਹ ਕਿਉਂ ਹੁੰਦਾ, ਇਹਦਾ ਕਾਰਨ ਕੀ ਹੈ? ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇਸੀ ਇਸੀ ਤੇ ਹੀ ਗੱਲ ਕਰਾਂਗੇ। ਆਓ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜੇ ਸਾਨੂੰ ਕਿਸੇ ਚੀਜ਼ ਦੇ ਟੱਚ ਕਰਨ ਨਾਲ, ਕਿਸੇ ਵੀ ਮਸ਼ੀਨ ਦੇ ਮੈਟਲ ਪਾਰਟ ਨੂੰ ਟੱਚ ਕਰਨ ਨਾਲ ਸਾਨੂੰ ਕਰੰਟ ਫੀਲ ਹੁੰਦਾ ਹੈ ਕਿ ਉਸ ਬਾਡੀ ਦੇ ਵਿੱਚ ਕਰੰਟ ਫਲੋ ਹੋ ਰਿਹਾ ਹੈ, ਤੇ ਇਹਦਾ ਸਭ ਤੋਂ ਮੇਨ ਕਾਰਨ ਇਹੀ ਹੈ ਕਿ ਉਹ ਬਾਡੀ ਜਿਹੜੀ ਹੈ ਜਾਂ ਉਹ ਮਸ਼ੀਨ ਇਕਵਿਪਮੈਂਟ ਉਹ ਅਰਥ ਦੇ ਨਾਲ ਕਨੈਕਟਡ ਨਹੀਂ ਹੈ। ਅਰਥ ਕੀ ਰੋਲ ਪਲੇ ਕਰਦਾ ਹੈ, ਇਹ ਸਾਡੀ ਇਕਵਿਪਮੈਂਟ ਨੂੰ ਤੇ ਲਾਈਫ ਨੂੰ ਕਿੱਦਾਂ ਸੇਫ ਰੱਖਦਾ ਹੈ ਤੇ ਇਹਦਾ ਕੀ ਫਾਇਦਾ ਹੈ, ਇਹ ਕਿੱਦਾਂ ਹੁੰਦਾ ਹੈ, ਇਹਦੇ ਕਿੰਨੇ ਟਾਈਪ ਹੈ, ਅੱਜ ਅਸੀਂ ਇਸੇ ਦੇ ਉੱਪਰ ਹੀ ਡਿਸਕਸ ਕਰਾਂਗੇ। ਆਓ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਸਾਡੇ ਦਿਮਾਗ 'ਚ ਇਹੀ ਕੁਐਸਚਨ ਆਉਂਦਾ ਹੈ ਕਿ ਅਰਥ ਹੁੰਦਾ ਕੀ ਹੈ। ਜੇ ਮੈਂ ਤੁਹਾਨੂੰ ਆਸਾਨ ਤਰੀਕੇ ਨਾਲ ਦੱਸਾਂ ਤਾਂ ਖਤਰਨਾਕ ਸ਼ਾਰਟ ਸਰਕਟ ਕਰੰਟ ਨੂੰ ਧਰਤੀ ਵਿੱਚ ਭੇਜਣਾ ਇਹ ਅਰਥ ਹੁੰਦਾ ਹੈ। ਜੇ ਹੋਰ ਆਸਾਨ ਤਰੀਕੇ ਨਾਲ ਸਮਝਾਵਾਂ ਤੇ ਜੇ ਕਿਸੇ ਮਸ਼ੀਨ ਦੀ ਬਾਡੀ ਦੇ ਵਿੱਚ ਫਾਲਟ ਆਉਣ ਕਰਕੇ ਕਰੰਟ ਆ ਜਾਂਦਾ ਤਾਂ ਉਹ ਕਰੰਟ ਨੂੰ ਅਸੀਂ ਤਾਰ ਦੇ ਰਾਹੀਂ ਧਰਤੀ ਵਿੱਚ ਭੇਜ ਦਿੰਦੇ ਹਾਂ, ਜੋ ਅਸੀਂ ਅਰਥ ਦੇ ਰਾਹੀਂ ਕੀਤੀ ਹੁੰਦੀ ਹੈ, ਜਿੱਦਾਂ ਤੁਹਾਨੂੰ ਪਿਕਚਰ 'ਚ ਨਾਲ ਨਾਲ ਦਿਖਾਈ ਦੇ ਰਿਹਾ ਹੋਏਗਾ। ਸਭ ਤੋਂ ਜ਼ਰੂਰੀ ਕਿ ਸਾਡੇ ਲਈ ਅਰਥ ਜ਼ਰੂਰੀ ਹੀ ਕਿਉਂ ਹੈ? ਸਭ ਤੋਂ ਪਹਿਲਾਂ ਸਾਡੇ ਦਿਮਾਗ 'ਚ ਇਹੀ ਗੱਲ ਆਉਂਦੀ ਹੈ ਜਦੋਂ ਕੋਈ ਇਕਵਿਪਮੈਂਟ ਸਾਡਾ ਸ਼ਾਰਟ ਹੋ ਜਾਂਦਾ ਹੈ, ਜਿੱਦਾਂ ਤੁਹਾਨੂੰ ਪਿਕਚਰ 'ਚ ਦਿਖ ਰਿਹਾ ਹੋਏਗਾ, ਸ਼ਾਰਟ ਹੋਣ ਦੇ ਕਾਰਨ ਉਹਦੀ ਬਾਡੀ ਦੇ ਵਿੱਚ ਕਰੰਟ ਆ ਜਾਂਦਾ ਅਪਲਾਇੰਸਿਸ ਦੀ, ਉਸ ਅਪਲਾਇੰਸਿਸ ਨੂੰ ਉਹ ਗਰਾਊਂਡ ਕਰ ਦਿੰਦਾ ਹੈ ਜੋ ਅਸੀਂ ਵਾਇਰ ਅਰਥ ਦੀ ਉਹਦੇ ਨਾਲ ਅਟੈਚ ਕੀਤੀ ਹੁੰਦੀ ਹੈ। ਇਹ ਤੁਰੰਤ ਐਮ ਸੀ ਬੀ ਨੂੰ ਟ੍ਰਿਪ ਕਰ ਦਿੰਦਾ, ਨਹੀਂ ਤਾਂ ਐਮ ਸੀ ਬੀ ਡੈਮੇਜ ਹੋ ਜਾਏ। ਠੀਕ ਹੈ ਜੀ, ਇਸ ਇਹ ਸਾਡੇ ਇਕਵਿਪਮੈਂਟ ਨੂੰ ਵੀ ਫਾਲਟੀ ਹੋਣ ਤੋਂ ਬਚਾਉਂਦਾ ਹੈ। ਤਾਂ ਸਾਨੂੰ ਪਤਾ ਹੀ ਚੱਲ ਗਿਆ ਹੋਏਗਾ ਕਿ ਇਹ ਵੱਡਾ ਹਾਦਸਾ ਹੋਣ ਤੋਂ ਬਚਾ ਸਕਦਾ ਹੈ ਅਰਥ, ਇਸ ਲਈ ਅਰਥ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ। ਜੇ ਅਸੀਂ ਗੱਲ ਕਰੀਏ ਕਿ ਅਰਥ ਕੰਮ ਕਿੱਦਾਂ ਕਰਦਾ ਹੈ, ਅਸੀਂ ਅਕਸਰ ਹੀ ਕਹਿ ਦਿੰਦੇ ਹਾਂ ਕਿ ਹਾਂ ਵੀ ਅਰਥ ਦੀ ਤਾਰ ਪਾਈ ਹੋਈ ਹੈ, ਪਰ ਅਰਥ ਹੋਇਆ ਨਹੀਂ ਹੋਇਆ ਇਹ ਪਤਾ ਹੀ ਨਹੀਂ ਚੱਲਦਾ ਸਾਨੂੰ। ਤਾਂ ਮੈਂ ਤੁਹਾਨੂੰ ਦੱਸਦਾ ਕਿ ਅਰਥ ਕੰਮ ਕਿਸ ਤਰ੍ਹਾਂ ਕਰਦਾ ਹੈ। ਘਰ ਦੇ ਵਿੱਚ ਜਿਹੜੀ ਸਵਿਚ ਬੋਰਡ ਤੋਂ ਅਸੀਂ ਮੇਨ ਬੋਰਡ ਤੱਕ ਗ੍ਰੀਨ ਕਲਰ ਦੀ ਤਾਰ ਪਾਈ ਹੁੰਦੀ ਹੈ, ਉਹ ਗ੍ਰੀਨ ਉਹ ਗ੍ਰੀਨ ਤਾਰ ਮੇਨ ਬੋਰਡ ਤੋਂ ਲੈ ਕੇ ਗਰਾਊਂਡ ਤੱਕ ਜਿਹੜੀ ਘਰ ਦੇ ਬਾਹਰ ਸਾਡੀ ਅਰਥ ਅਸੀਂ ਪਿੱਟ ਬਣਾ ਕੇ ਉਹਦੇ ਨਾਲ ਰੋਡ ਲਗਾਈ ਹੁੰਦੀ ਹੈ ਕਾਪਰ ਦੀ, ਉਹਦੇ ਨਾਲ ਕਨੈਕਟ ਕੀਤੀ ਹੁੰਦੀ ਹੈ। ਜਿੱਦਾਂ ਹੀ ਸ਼ਾਰਟ ਸਰਕਟ ਕਰੰਟ ਆਉਂਦਾ ਹੈ, ਕੋਈ ਸੁੱਚ ਸ਼ਾਰਟ ਹੋ ਜਾਂਦਾ ਹੈ, ਇਕਵਿਪਮੈਂਟ ਸ਼ਾਰਟ ਹੋ ਜਾਂਦਾ, ਉਸ ਕੰਡੀਸ਼ਨ ਦੇ ਵਿੱਚ ਕਰੰਟ ਹਮੇਸ਼ਾ ਸ਼ਾਰਟਕਟ ਰਸਤਾ ਢੂੰਡਦਾ। ਤਾਂ ਉਸ ਤਰ੍ਹਾਂ ਉਸ ਕੰਡੀਸ਼ਨ ਦੇ ਵਿੱਚ ਜੋ ਸ਼ਾਰਟ ਕਰੰਟ ਹੈ ਉਹ ਸੁੱਚ, ਸੌਕਟ ਜਾਂ ਇਕਵਿਪਮੈਂਟ ਤੋਂ ਡਾਇਰੈਕਟ ਗ੍ਰੀਨ ਵਾਇਰ ਦੇ ਥਰੂ ਹੁੰਦਾ ਹੋਇਆ ਮੇਨ ਬੋਰਡ, ਮੇਨ ਬੋਰਡ ਤੋਂ ਡਾਇਰੈਕਟ ਸਾਡੇ ਘਰ ਦੇ ਬਾਹਰ ਜਿਹੜੀ ਪਿੱਟ ਬਣਾਈ ਹੈ ਅਸੀਂ ਅਰਥ ਦੀ, ਉਸ ਰੋਡ ਦੇ ਥਰੂ ਧਰਤੀ ਚਲਾ ਜਾਂਦਾ। ਗੱਲ ਕਰੀਏ ਅਸੀਂ ਕਿ ਗਰਾਊਂਡ ਅਰਥਿੰਗ ਕਿੰਨੇ ਟਾਈਪ ਦੀ ਹੁੰਦੀ ਹੈ, ਤਾਂ ਸਭ ਤੋਂ ਪਹਿਲੇ ਸਾਡੇ ਕੋਲ ਸਭ ਤੋਂ ਪੁਰਾਣਾ ਤਰੀਕਾ ਜੋ ਅੱਜ ਤੱਕ ਅਸੀਂ ਇੰਡਸਟਰੀਆਂ 'ਚ ਦੇਖ ਰਹੇ ਆ ਰਹੇ ਹਾਂ ਜਾਂ ਫਿਰ ਪੁਰਾਣੇ ਘਰਾਂ ਦੇ ਵਿੱਚ ਜਿਹੜੇ ਸਾਡੇ ਦਾਦਾ ਪੜਦਾਦਾ ਨੇ ਬਣਾਏ ਆ ਉਹਨਾਂ ਵਿੱਚ ਹੋਈ ਹੋਈ ਹੈ। ਉਹਦੇ ਵਿੱਚ ਅਸੀਂ ਅਕਸਰ ਹੀ ਪਲੇਟ ਅਰਥਿੰਗ ਕਰਦੇ ਸੀ, ਜੋ ਅਰਥ ਦਾ ਸਭ ਤੋਂ ਪਹਿਲਾ ਟਾਈਪ ਹੈ। ਇਹਦੇ ਵਿੱਚ ਅਸੀਂ ਇੱਕ ਪਿੱਟ ਬਣਾਉਂਦੇ ਹਾਂ, ਜਿੱਦਾਂ ਤੁਹਾਨੂੰ ਪਿਕਚਰ 'ਚ ਨਾਲ ਨਾਲ ਦਿਖਦੇ ਰਿਹਾ ਦਿਖ ਰਿਹਾ ਹੋਏਗਾ। ਇਹਦੇ 'ਚ ਇੱਕ ਫੁੱਟ ਬਾਏ ਇੱਕ ਫੁੱਟ ਦੀ ਜਾਂ ਦੋ ਫੁੱਟ ਬਾਏ ਦੋ ਫੁੱਟ ਦੀ ਪਲੇਟ ਐਜ਼ ਪਰ ਸਾਡੀ ਰਿਕੁਆਇਰਮੈਂਟ ਕਿ ਸਾਨੂੰ ਕਿੰਨੀ ਅਰਥ ਮਜ਼ਬੂਤ ਚਾਹੀਦੀ ਹੈ, ਕਿੰਨੀ ਕਿੰਨੀ ਲਾਈਫ ਇਹਦੀ ਜ਼ਿਆਦਾ ਹੋ ਸਕੇ। ਠੀਕ ਹੈ ਜੀ, ਅਸੀਂ ਇਹਦੇ ਨਾਲ ਕਿੰਨੇ ਇਕਵਿਪਮੈਂਟ ਜਾਂ ਕਿੰਨਾ ਲੋਡ ਮੈਕਸੀਮਮ ਕਪੈਸਿਟੀ ਨਾਲ ਅਟੈਚ ਕਰਨਾ ਹੈਗਾ, ਕਿਹਦੇ ਏਰੀਏ ਲਈ ਚਾਹੀਦੀ ਹੈ ਸਾਨੂੰ, ਉਸ ਦੇ ਅਕੋਰਡਿੰਗ ਉਹਦਾ ਸਾਈਜ਼ ਤੇ ਪਲੇਟ ਦੀ ਡਿਮੈਂਸ਼ਨ, ਥਿਕਨੈਸ ਮੋਟੀ ਪਤਲੀ ਹੋ ਜਾਂਦੀ ਹੈ। ਨੋਰਮਲ ਦੇ ਵਿੱਚ ਇਹ ਅਸੀਂ ਇੱਕ ਫੁੱਟ ਬਾਈ ਇੱਕ ਫੁੱਟ ਦੀ ਕਾਪਰ ਦੀ ਪਲੇਟ ਨੂੰ ਕਾਪਰ ਦੀ ਸਟ੍ਰਿਪ ਦੇ ਨਾਲ, ਜੋ ਇੱਕ ਇੰਚੀ ਜਾਂ ਪੌਣੇ ਇੰਚੀ ਹੁੰਦੀ ਹੈ, ਤਿੰਨ ਐਮ ਐਮ ਮੋਟੀ ਪੱਤੀ ਹੈ, ਜਿੱਦਾਂ ਤੁਹਾਨੂੰ ਪਿਕਚਰ 'ਚ ਦਿਖ ਰਹੀ ਹੋਏਗੀ, ਉਹਦੇ ਥਰੂ ਅਸੀਂ ਮੇਨ ਗਰਾਊਂਡ ਉੱਪਰ ਤੱਕ ਲੈ ਕੇ ਜਾਂਦੇ ਹਾਂ। ਇਹਦੀ ਗਹਿਰਾਈ ਸਾਡੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਹੀ ਹੁੰਦੀ ਹੈ, ਪਰ ਇਹ ਅਸੀਂ ਦਸ ਤੋਂ ਪੰਦਰਾਂ ਫੁੱਟ ਗਹਿਰੀ ਬਣਾਉਂਦੇ ਹਾਂ। ਇਹ ਪਲੇਟ ਅਰਥਿੰਗ ਹੈ ਤੇ ਇਹਦਾ ਇਹ ਸਾਡੀ ਅਰਥਿੰਗ ਦਾ ਸਭ ਤੋਂ ਪੁਰਾਣਾ ਤੇ ਪ੍ਰੋਫੈਸ਼ਨਲ ਤਰੀਕੇ ਨਾਲ ਅਰਥ ਦਾ ਤਰੀਕਾ ਸੀ। ਇਸ ਤੋਂ ਬਾਅਦ ਦੂਸਰਾ ਟਾਈਪ ਆਉਂਦਾ ਸਾਡੇ ਕੋਲ ਪਾਈਪ ਅਰਥਿੰਗ। ਪਾਈਪ ਅਰਥਿੰਗ ਉਸ ਤੋਂ ਬਾਅਦ ਚੱਲਣ ਦੇ ਵਿੱਚ ਆਇਆ ਪਲੇਟ ਅਰਥਿੰਗ ਤੋਂ। ਇਹਦੇ ਵਿੱਚ ਅਸੀਂ ਪੰਦਰਾਂ ਤੋਂ ਸਾਡੀ ਰਿਕੁਆਇਰਮੈਂਟ ਹੈ ਜੀ। ਕਈ ਵਾਰੀ ਅਸੀਂ ਪੁਰਾਣੇ ਘਰਾਂ ਵਿੱਚ ਦੇਖਦੇ ਹਾਂ, ਉਹਨਾਂ ਨੇ ਵੀਹ ਵੀਹ ਪੱਚੀ ਪੱਚੀ ਮੀਟਰ ਕੀਤੀ ਹੁੰਦੀ ਹੈ। ਇਹਦੇ ਵਿੱਚ ਅਸੀਂ ਪੂਰੀ ਪਾਈਪ, ਜੀ ਆਈ ਪਾਈਪ ਹੁੰਦੀ ਹੈ, ਉਸਨੂੰ ਧਰਤੀ ਦੇ ਐਂਡ ਤੱਕ, ਜਿੱਥੇ ਤੱਕ ਸਾਡੀ ਲੈਂਥ ਹੈ ਸਾਡੀ, ਜੇ ਅਸੀਂ ਦਸ ਫੁੱਟ ਦੀ ਕਰ ਰਹੇ ਹਾਂ ਜਾਂ ਪੰਦਰਾਂ ਫੁੱਟ ਦੀ ਕਰ ਰਹੇ ਹਾਂ, ਉੱਥੇ ਤੱਕ ਕੀਤੀ ਹੁੰਦੀ ਹੈ। ਉਹਦੇ ਇੱਕ ਕਾਰਨਰ ਤੇ ਸਾਡੀ ਉਹੀ ਕਾਪਰ ਦੀ ਸਟ੍ਰਿਪ ਨੂੰ ਨਟ ਬੋਲਟ ਨਾਲ ਟਾਈਟ ਕੀਤਾ ਹੁੰਦਾ ਤੇ ਫਿਰ ਅਸੀਂ ਕੋਲਾ ਨਮਕ ਕੋਲਾ ਨਮਕ ਪਾ ਕੇ, ਰੈਂਡਮਲੀ ਚਾਰਕੋਲ ਪਾ ਕੇ ਉਸ ਦੀ ਅਲੱਗ-ਅਲੱਗ ਲੇਅਰਸ ਬਣਾ ਕੇ ਉੱਪਰ ਤੱਕ ਉਹਨੂੰ ਭਰਿਆ ਹੁੰਦਾ, ਜਿੱਦਾਂ ਤੁਹਾਨੂੰ ਪਿਕਚਰ 'ਚ ਨਾਲ ਦਿਖ ਰਿਹਾ ਹੋਵੇਗਾ। ਇਸ ਤੋਂ ਬਾਅਦ ਤਰੀਕਾ ਆਉਂਦਾ ਸੀ ਸਾਡੀ ਰੋਡ ਅਰਥਿੰਗ। ਇਹ ਹਾਰਡਲੀ ਦਸ ਫੁੱਟ ਤੱਕ ਹੁੰਦੀ ਹੈ। ਦਸ ਫੁੱਟ ਦੀ ਪਿੱਟ ਉਸੇ ਤਰ੍ਹਾਂ ਹੀ ਬਣਾਈ ਜਾਂਦੀ ਹੈ। ਇਹਦੇ 'ਚ ਕਾਪਰ ਦੀ ਇੱਕ ਸੋਲਿਡ ਰੋਡ ਨੂੰ ਵਿੱਚ ਖੜ੍ਹਾ ਕੀਤਾ ਜਾਂਦਾ, ਉਹਦੇ ਸਾਈਡਾਂ ਤੇ ਸੇਮ ਉਸੇ ਤਰੀਕੇ ਨਾਲ ਹੀ ਲੇਅਰਸ ਬਣਾਈ ਜਾਂਦੀ ਆ, ਕੋਇਲਾ ਨਮਕ ਚਾਰਕੋਲ, ਕੋਇਲਾ ਨਮਕ ਚਾਰਕੋਲ, ਇੱਦਾਂ ਰੈਂਡਮਲੀ ਵਿੱਚ ਰੇਤ ਐਡ ਕੀਤੀ ਜਾਂਦੀ ਹੈ ਕਿ ਧਰਤੀ ਦੀ ਅਲੱਗ-ਅਲੱਗ ਲੇਅਰਸ ਕੰਡਕਟੀਵਿਟੀ ਅਸੀਂ ਮੈਕਸੀਮਮ ਤੋਂ ਮੈਕਸੀਮਮ ਬਣਾ ਸਕੀਏ। ਇਹ ਰੋਡ ਜਿੱਦਾਂ ਤੁਹਾਨੂੰ ਪਿਕਚਰ 'ਚ ਦਿਖ ਰਿਹਾ, ਰੋਡ ਤੋਂ ਅਸੀਂ ਘਰ ਦੇ ਵਿੱਚ ਅਰਥ ਲੈ ਜੀਦਾ। ਅੱਜ ਕੱਲ੍ਹ ਚੱਲਣ ਦੇ ਵਿੱਚ ਚੌਥੀ ਤਰ੍ਹਾਂ ਦੀ ਵੀ ਅਰਥ ਆ ਰਹੀ ਹੈ, ਜਿਹੜੀ ਹੈਗੀ ਹੈ ਕੈਮੀਕਲ ਅਰਥਿੰਗ। ਇਹਦੇ ਵਿੱਚ ਸਾਡੇ ਕੋਲ ਮਾਰਕੀਟ ਤੋਂ ਰੈਡੀਮੇਡ ਪਾਈਪ ਦੇ ਵਿੱਚ ਕੈਮੀਕਲ ਮਿਕਸ ਕਰਕੇ ਉਹਨਾਂ ਨੇ ਇੱਕ ਕਾਪਰ ਦੀ ਪੱਤੀ ਬਾਹਰ ਨਿਕਾਲੀ ਹੁੰਦੀ ਹੈ, ਜਿੱਦਾਂ ਤੁਹਾਨੂੰ ਪਿਕਚਰ 'ਚ ਦਿਖ ਰਿਹਾ। ਇਹਦੀ ਲੰਬਾਈ ਅਸੀਂ ਦਸ ਫੁੱਟ ਤੋਂ, ਤਿੰਨ ਮੀਟਰ ਤੋਂ ਤੇ ਦੋ ਮੀਟਰ ਦੀ ਕਰਦੇ ਹਾਂ। ਇਹਦੇ 'ਚ ਦੋ ਤਰ੍ਹਾਂ ਦੀ ਆਉਂਦੀ ਹੈ। ਪਹਿਲਾਂ ਤਾਂ ਪਿਓਰ ਕਾਪਰ 'ਚ ਆਉਂਦੀ ਹੈ, ਸੈਕਿੰਡ ਆਉਂਦੀ ਹੈ ਸਾਡੇ ਕੋਲ ਜੀ ਆਈ ਦੀ। ਦੋਨੋਂ ਐਜ਼ ਪਰ ਰਿਕੁਆਇਰਮੈਂਟ ਕੀਤੀ ਜਾਂਦੀ ਆ, ਕੰਮ ਸਾਰੇ ਸੇਮ ਹੀ ਕਰਦੇ ਆ। ਇਹਦੇ 'ਚ ਕੈਮੀਕਲ ਘੋਲ ਕੇ ਪਿੱਟ ਦੇ ਸਾਈਡਾਂ 'ਤੇ ਪਾਇਆ ਜਾਂਦਾ, ਕੋਲਾ ਨਮਕ ਨਹੀਂ ਯੂਜ਼ ਕੀਤਾ ਜਾਂਦਾ। ਇਹਦੇ ਵਿੱਚ ਅਲੱਗ-ਅਲੱਗ ਕੰਡਕਟਿੰਗ ਮਟੀਰੀਅਲ ਮਿਕਸ ਕੀਤੇ ਹੁੰਦੇ ਇਹਦੇ ਕੈਮੀਕਲ ਦੇ ਵਿੱਚ, ਕਿ ਉਹ ਧਰਤੀ ਦੇ ਨਾਲ ਰੋਡ ਨੂੰ ਜ਼ਿਆਦਾ ਪਕੜ ਤੇ ਜ਼ਿਆਦਾ ਅਰਥ ਕੰਡਕਟੀਵਿਟੀ ਬਣਾ ਕੇ ਰੱਖਦਾ ਜੀ। ਇਹ ਸੀ ਅਰਥ ਦੀ। ਗੱਲ ਕਰੀਏ ਕਿ ਸਾਨੂੰ ਕਿਹੜੇ ਕਿਹੜੇ ਇਕਵਿਪਮੈਂਟਸ ਜਿਹੜੇ ਅਰਥ ਹੋਣੇ ਘਰ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ। ਸਭ ਤੋਂ ਪਹਿਲੇ ਸਾਡੇ ਘਰ ਦਾ ਬਾਹਰਲਾ ਮੇਨ ਪੈਨਲ, ਠੀਕ ਹੈ, ਜੋ ਇਲੈਕਟ੍ਰੀਕਲ ਡਿਪਾਰਟਮੈਂਟ ਤੋਂ ਸਪਲਾਈ ਆ ਰਹੀ ਹੈ ਉਹ। ਉਸ ਤੋਂ ਬਾਅਦ ਸੈਕਿੰਡ ਸਾਡੇ ਸਵਿਚ ਬਾਕਸ, ਐਮਸੀਬੀ ਬਾਕਸ, ਜਿੱਥੇ ਅਸੀਂ ਮੇਨ ਦੇ ਐਮਸੀਬੀ ਲਗਾਏ ਹੋਏ ਆ। ਉਸ ਤੋਂ ਬਾਅਦ ਸਾਡੇ ਘਰ ਕਮਰਿਆਂ ਦੇ ਅੰਦਰ ਤੱਕ ਆ ਰਹੀ ਸਪਲਾਈ, ਸਾਡੇ ਸੁੱਚ ਸੌਕਟ, ਸੌਕਟਾਂ ਦੇ ਅਰਥ ਟਰਮੀਨਲ ਦੇ ਵਿੱਚ ਅਰਥ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹਦੇ ਨਾਲ ਸਾਡੇ ਜਿਹੜੇ ਵੀ ਅਸੀਂ ਅਟੈਚ ਕਰਾਂਗੇ ਇਕਵਿਪਮੈਂਟਸ, ਜਿਵੇਂ ਅਸੀਂ ਫਰਿੱਜ ਅਟੈਚ ਕੀਤਾ ਜਾਂ ਵਾਸ਼ਿੰਗ ਮਸ਼ੀਨ ਕਰਦੇ ਹਾਂ ਜਾਂ ਕਿਚਨ ਦੇ ਅਪਲਾਇੰਸਿਸ ਕਰਦੇ ਹਾਂ, ਆਪਣੇ ਪੀਸੀ ਕਰਦੇ ਹਾਂ, ਕੈਮਰੇ ਕਰਦੇ ਹਾਂ, ਇਹ ਸਾਰੇ ਅੱਜ ਕੱਲ੍ਹ ਸੇਫ ਹੈ। ਅੱਜ ਕੱਲ੍ਹ ਤਾਂ ਕਈ ਕੰਪਨੀਆਂ ਜੋ ਕੁਆਲਿਟੀ ਪ੍ਰੋਡਕਟਸ ਬਣਾਉਂਦੀ ਹੈ, ਉਹ ਤਾਂ ਆਪਣੀ ਦੋ ਬਾਏ ਦੋ ਦੀ ਐਲ ਈ ਡੀ ਲਾਈਟਸ ਦੀ ਗਰੰਟੀ ਵੀ ਤਾਂ ਹੀ ਦਿੰਦੀ ਹੈ ਜੇ ਅਸੀਂ ਆਪਣੀ ਵਾਇਰਿੰਗ ਸਰਕਟ ਦੇ ਵਿੱਚ ਅਰਥਿੰਗ ਕੀਤੀ ਹੋਈ ਹੈ ਅਤੇ ਉਹਦੇ ਵਿੱਚ ਪ੍ਰੋਪਰ ਸਾਡੇ ਅਰਥਿੰਗ ਦੇ ਕਨੈਕਸ਼ਨ ਹੋਣੇ ਚਾਹੀਦੇ। ਅਰਥਿੰਗ ਅੱਜ ਕੱਲ੍ਹ ਲਾਈਟਾਂ ਤੋਂ ਲੈ ਕੇ ਸਾਰੇ ਇਕਵਿਪਮੈਂਟਸ ਲਈ ਬਹੁਤ ਜ਼ਿਆਦਾ ਜ਼ਰੂਰੀ ਚੀਜ਼ ਬਣ ਚੁੱਕੀ ਹੈ। ਜੇ ਅਸੀਂ ਗੱਲ ਕਰੀਏ ਕਿ ਅਰਥ ਹੋ ਜਾਣ ਤੋਂ ਬਾਅਦ ਅਸੀਂ ਉਹਨੂੰ ਟੈਸਟ ਕਿੱਦਾਂ ਕਰਾਂਗੇ, ਤਾਂ ਉਹਦੇ ਤਿੰਨ ਤਰੀਕੇ ਹੈਗੇ ਆ। ਪਹਿਲਾ ਤਰੀਕਾ ਹੈਗਾ ਕਿ ਅਸੀਂ ਮਲਟੀਮੀਟਰ ਨਾਲ ਚੈੱਕ ਕਰਾਂਗੇ। ਮਲਟੀਮੀਟਰ ਇੱਕ ਸਭ ਤੋਂ ਆਸਾਨ ਤੇ ਪੁਰਾਣਾ ਤਰੀਕਾ ਹੈਗਾ, ਜਿਹਦੇ 'ਚ ਅਸੀਂ ਵੋਲਟੇਜ ਤੇ ਨਿਊਟਰਲ ਦੀ ਵੈਲਿਊ ਚੈੱਕ ਕਰਦੇ ਹਾਂ। ਫਿਰ ਨਿਊਟਰਲ ਤੋਂ ਫੇਸ ਟੂ ਅਰਥ ਦੀ ਵੈਲਿਊ ਚੈੱਕ ਕਰਾਂਗੇ ਤੇ ਨਿਊਟਰਲ ਟੂ ਅਰਥ ਦੀ ਵੈਲਿਊ ਚੈੱਕ ਕਰਾਂਗੇ। ਇਹਦੇ ਨਾਲ ਹੀ ਸਾਨੂੰ ਵੋਲਟੇਜ ਦਾ ਵੀ ਪਤਾ ਚੱਲ ਜਾਏਗਾ ਕਿੰਨਾ ਡਰੋਪ ਆ ਰਿਹਾ। ਸੈਕਿੰਡ, ਮਲਟੀਮੀਟਰ ਦੇ ਵਿੱਚ ਸਾਡੀ ਓਮ ਦੀ ਰਜਿਸਟੈਂਸ ਅਸੀਂ ਚੈੱਕ ਕਰ ਸਕਦੇ ਹਾਂ ਕਿ ਰਜਿਸਟੈਂਸ ਵੈਲਿਊ ਕਿੰਨੀ ਹੈ। ਇਹ ਇੱਕ ਆਸਾਨ ਤੇ ਸੌਖਾ ਤਰੀਕਾ ਹੈ। ਉਸ ਤੋਂ ਬਾਅਦ ਸੈਕਿੰਡ ਤਰੀਕਾ ਹੈ, ਸਾਡੇ ਕੋਲ ਲਾਈਨ ਟੈਸਟਰ ਹੁੰਦਾ, ਅਸੀਂ ਲਾਈਨ ਟੈਸਟਰ ਨਾਲ ਵੀ ਚੈੱਕ ਕਰ ਸਕਦੇ ਹਾਂ। ਥਰਡ ਤਰੀਕਾ ਹੈਗਾ ਸਾਡਾ ਰਜਿਸਟੈਂਸ ਮੀਟਰ ਜਾਂ ਅਰਥ ਟੈਸਟਰ ਮੀਟਰ। ਇਹ ਪ੍ਰੋਫੈਸ਼ਨਲ ਤਰੀਕਾ ਹੈਗਾ। ਮੋਸਟਲੀ ਜਿਹੜੇ ਇੰਡਸਟਰੀਅਲ ਹੁੰਦੇ ਆ ਜਾਂ ਅਸੀਂ ਇਲੈਕਟ੍ਰੀਕਲ ਡਿਪਾਰਟਮੈਂਟ ਤੋਂ ਸਰਟੀਫਿਕੇਸ਼ਨ ਲੈਣੀ ਹੁੰਦੀ ਹੈ, ਉਹਦੇ ਵਿੱਚ ਇਹ ਮੀਟਰ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿੱਦਾਂ ਤੁਹਾਨੂੰ ਪਿਕਚਰ 'ਚ ਨਾਲ ਨਾਲ ਦਿਖ ਰਿਹਾ ਹੋਵੇਗਾ। ਜਦੋਂ ਅਸੀਂ ਅਰਥ ਚੈੱਕ ਕਰਦੇ ਹਾਂ ਤਾਂ ਸਾਨੂੰ ਇਹਦੀ ਵੈਲਿਊ ਇੱਕ ਓਮ ਤੋਂ ਪੰਜ ਓਮ ਦੇ ਵਿੱਚ ਵਿੱਚ ਚਾਹੀਦੀ ਹੁੰਦੀ ਹੈ। ਇਹ ਇੱਕ ਓਮ ਤੋਂ ਪੰਜ ਓਮ ਸਾਨੂੰ ਉਸ ਕੰਡੀਸ਼ਨ 'ਚ ਚਾਹੀਦੀ ਹੈ ਜੇ ਅਸੀਂ ਇਹਦੇ ਨਾਲ ਵਾਸ਼ਿੰਗ ਮਸ਼ੀਨ ਜਾਂ ਘਰ ਦੇ ਯੂਜ਼ ਹੋਣ ਵਾਲੇ।
ਉਹ ਆਈਟਮਸ ਜਿਨ੍ਹਾਂ ਦੀ ਮੈਟਲ ਦੀ ਬਾਡੀ ਹੈ ਉਹ ਯੂਜ਼ ਕਰਦੇ ਹਾਂ, ਜਿਵੇਂ ਵਾਸ਼ਿੰਗ ਮਸ਼ੀਨ ਹੋ ਗਿਆ, ਫਰਿੱਜ ਹੋ ਗਿਆ, ਮਿਕਸੀਆਂ ਹੋ ਗਈਆਂ ਸਾਡੀਆਂ। ਪਰ ਜਿਹੜੇ ਇਕਵਿਪਮੈਂਟ ਬਹੁਤ ਜ਼ਿਆਦਾ ਸੈਂਸਿਟਿਵ ਹੈਗੇ ਆ, ਜਿਵੇਂ ਸਾਡਾ ਕੰਪਿਊਟਰ ਹੈ ਜਿਹਦੇ ਵਿੱਚ ਮਦਰਬੋਰਡ ਜਾਂ ਚਿਪ ਲੱਗੀ ਹੁੰਦੀ ਹੈ, ਠੀਕ ਹੈ, ਜਾਂ ਫਿਰ ਦੂਸਰੇ ਉਹ ਇਕਵਿਪਮੈਂਟ ਜਿਵੇਂ ਸਾਡਾ ਸਰਵਰ ਹੋ ਗਿਆ, ਕੈਮਰੇ ਹੋ ਗਏ, ਉਹਨਾਂ ਲਈ ਸਾਡੀ ਅਰਥ ਦੀ ਰਜਿਸਟੈਂਸ ਦੀ ਓਮ ਇੱਕ ਓਮ ਤੋਂ ਤਿੰਨ ਓਮ ਦੇ ਵਿੱਚ ਵਿੱਚ ਹੋਣੀ ਚਾਹੀਦੀ ਹੈ, ਜੋ ਕਿ ਸੇਫ ਮੰਨਿਆ ਜਾਂਦਾ। ਜੇ ਇਸ ਤੋਂ ਜ਼ਿਆਦਾ ਹੁੰਦੀ ਹੈ ਤਾਂ ਉਹ ਇੱਕ ਤਰ੍ਹਾਂ ਤੋਂ ਅਰਥ ਡੈਡ ਹੋ ਜਾਂਦੀ ਹੈ। ਸਾਨੂੰ ਇਹ ਚੀਜ਼ ਦਾ ਪੂਰਾ ਧਿਆਨ ਰੱਖਣਾ। ਜੇ ਅਸੀਂ ਗੱਲ ਕਰੀਏ ਕਿ ਅਸੀਂ ਅਰਥ ਇੱਕ ਵਾਰੀ ਕਰਵਾ ਲਈ ਤੇ ਉਸ ਤੋਂ ਬਾਅਦ ਕਦੀ ਉਹਨੂੰ ਮੁੜ ਕੇ ਚੈੱਕ ਹੀ ਨਹੀਂ ਕੀਤਾ, ਠੀਕ ਹੈ, ਕਿ ਉਹਦੀ ਰਜਿਸਟੈਂਸ ਦੀ ਵੈਲਿਊ ਕਿੰਨੀ ਆ ਰਹੀ ਹੈ ਜਾਂ ਉਹ ਡੈਡ ਹੀ ਨਾ ਹੋ ਗਈ ਹੋਵੇ, ਤਾਂ ਇਹਦਾ ਸਭ ਤੋਂ ਜ਼ਿਆਦਾ ਨੁਕਸਾਨ ਕਿਸ ਚੀਜ਼ 'ਤੇ ਹੈ ਕਿ ਇਹਦੇ ਨਾਲ ਜਦੋਂ ਸ਼ਾਰਟ ਸਰਕਟ ਕਰੰਟ ਹੋਏਗਾ ਤਾਂ ਉਹ ਕਰੰਟ ਅਰਥ ਹੋਏਗਾ ਹੀ ਨਹੀਂ, ਕਿਉਂਕਿ ਅਰਥ ਦੀ ਰਜਿਸਟੈਂਸ ਬਹੁਤ ਜ਼ਿਆਦਾ ਹੋ ਚੁੱਕੀ ਹੈ। ਤਾਂ ਉਹ ਹਮੇਸ਼ਾ ਕਰੰਟ ਫਲੋ ਕਰਦਾ ਹੈ ਕੰਡਕਟਿਵ ਪਾਰਟ ਦੀ ਤਰਫ, ਠੀਕ ਹੈ, ਉਹ ਹਮੇਸ਼ਾ ਸ਼ਾਰਟਕਟ ਲੱਭਦਾ। ਅਸੀਂ ਅਰਥ ਸ਼ਾਰਟਕਟ ਬਣਾਉਣ ਲਈ ਹੀ ਕੀਤਾ ਹੁੰਦਾ ਕਿ ਜਦੋਂ ਹੀ ਬਾਡੀ ਦੇ ਵਿੱਚ ਕਰੰਟ ਆਏ ਉਹ ਸ਼ਾਰਟਕਟ ਦੇ ਥਰੂ ਧਰਤੀ ਚਲਾ ਜਾਏ। ਪਰ ਜੇ ਨਹੀਂ ਹੋਏਗਾ ਤਾਂ ਸ਼ਾਰਟ ਸਰਕਟ ਹੋਣ ਦਾ ਸਰ ਸਭ ਤੋਂ ਪਹਿਲੇ ਖਤਰਾ ਬਣਿਆ ਹੋਇਆ। ਫਿਰ ਸਾਡੇ ਐਮ ਸੀ ਬੀ ਜੋ ਹੈ ਉਹ ਫਾਇਰ ਹੋ ਸਕਦੀ ਹੈ ਉੱਥੇ, ਉਹ ਟ੍ਰਿਪ ਨਹੀਂ ਹੋਏਗਾ। ਔਰ ਲਾਸਟ ਦੇ ਵਿੱਚ ਜਿਹੜਾ ਅਸੀਂ ਇਕਵਿਪਮੈਂਟ ਸੇਫ ਬਣਾਉਣ ਲਈ ਇਹ ਸਾਰਾ ਵਾਇਰਿੰਗ ਕੀਤੀ ਹੈ ਜਾਂ ਸਾਰੇ ਇਕਵਿਪਮੈਂਟ ਲਗਾਏ ਹੈ, ਉਹ ਇਕਵਿਪਮੈਂਟ ਵੀ ਡੈਮੇਜ ਹੋ ਜਾਏਗਾ। ਇਸ ਕਰਕੇ ਅਰਥ ਨਾ ਹੋਣ ਦੇ ਨੁਕਸਾਨ ਸਾਨੂੰ ਬਹੁਤ ਜ਼ਿਆਦਾ। ਆਖਰੀ ਦੇ ਵਿੱਚ ਮੈਂ ਇਹੀ ਕਹਿ ਸਕ ਕਹਾਂਗਾ ਕਿ ਅਰਥ ਇੱਕ ਵਾਇਰ ਹੀ ਨਹੀਂ ਹੁੰਦੀ, ਇਹ ਸਾਡੀ ਜਾਨ ਦੀ ਸੁਰੱਖਿਆ ਹੈ। ਘਰ ਬਣਾਉਂਦੇ ਹੋਏ ਹਰੀ ਤਾਰ ਇੱਕ ਤਰ੍ਹਾਂ ਤੋਂ ਸਾਡੀ ਜਾਨ ਦੀ ਸੁਰੱਖਿਆ ਲਈ ਹੀ ਪਾਈ ਜਾਂਦੀ ਹੈ। ਤੇ ਘਰ ਸੇਫ ਤਾਂ ਫੈਮਿਲੀ ਸੇਫ। ਅਰਥ ਸਾਡੀ ਫੈਮਿਲੀ ਦੀ ਜਾਨ ਨੂੰ ਬਚਾ ਸਕਦੀ। ਅੱਜ ਦੀ ਵੀਡੀਓ 'ਚ ਇੰਨਾ ਹੀ ਸੀ। ਸਾਡੀ ਇਹਦੇ ਨਾਲ ਦੀਆਂ ਹੋਰ ਵੀਡੀਓਜ਼ ਡਿਸਕ੍ਰਿਪਸ਼ਨ ਲਿਸਟ ਦੇ ਵਿੱਚ ਪਈਆਂ ਹੋਈਆਂ, ਸਾਡੀ ਪਲੇਲਿਸਟ ਆਲਰੇਡੀ ਅਟੈਚ ਹੈਗੀ ਹੈ। ਜੇ ਤੁਸੀਂ ਕੁਝ ਨਵਾਂ ਸਿੱਖਿਓ ਤਾਂ ਕਮੈਂਟਾਂ ਰਾਹੀਂ ਜ਼ਰੂਰ ਸਾਨੂੰ ਦੱਸੋ। ਅੱਜ ਦੀ ਵੀਡੀਓ 'ਚ ਇੰਨਾ ਹੀ ਸੀ। Thank you very much.